ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਜੇਲ੍ਹ ਵਾਰਡਰ ਦੀ ਭਰਤੀ ਇਸ ਚੈਨਲ ਦੇ ਉੱਤੇ ਤੁਹਾਨੂੰ ਬਿਲਕੁਲ ਫ੍ਰੀ ਕਰਵਾ ਰਹੇ ਹਾਂ ਤੇ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਮੌਕ ਟੈਸਟ ਲੈ ਕੇ ਆਏ, ਜਿਵੇਂ ਰੋਜ਼ਾਨਾ ਲੈ ਕੇ ਆਉਂਦੇ ਹਾਂ। ਤੇ ਅੱਜ ਦੀ ਵੀਡੀਓ 'ਚ ਮੌਕ ਟੈਸਟ ਦੇ ਵਿੱਚ 54 ਪ੍ਰਸ਼ਨ ਹੋਣਗੇ ਇਸ ਦੇ ਵਿੱਚ, ਠੀਕ ਆ। ਤੁਸੀਂ 54 ਪ੍ਰਸ਼ਨ ਹੋਣਗੇ ਤੇ 54 ਪ੍ਰਸ਼ਨ ਅਟੈਂਪਟ ਕਰਨੇ ਆ ਮੌਕ ਟੈਸਟ ਦੇ, ਤੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਤੁਹਾਡੇ ਕਿੰਨੇ ਪ੍ਰਸ਼ਨ ਸਹੀ ਗਏ। ਤੇ ਬਿਲਕੁਲ ਫ੍ਰੀ ਮੌਕ ਟੈਸਟ ਇਸ ਚੈਨਲ ਦੇ ਤੁਹਾਨੂੰ ਉੱਤੇ ਦਿੱਤੇ ਜਾ ਰਹੇ ਆ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਬੱਚਿਆਂ ਤੱਕ ਵੀ ਇਸ ਚੈਨਲ ਨੂੰ ਪਹੁੰਚਾਓ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ, ਠੀਕ ਆ। ਤੇ ਇਹ ਮੌਕ ਟੈਸਟ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਬਹੁਤ ਹੀ ਲਾਹੇਵੰਦ ਰਹਿਣੇ ਵਾਲੇ ਆ, ਠੀਕ ਆ। ਤੇ ਪੇਪਰ ਹੋਣ ਤੱਕ ਆਪਾਂ ਤੁਹਾਨੂੰ ਇੰਨੇ ਕੁ ਮੌਕ ਟੈਸਟ ਕਰਵਾ ਦੇਵਾਂਗੇ ਕਿ ਤੁਹਾਡੀ ਤਿਆਰੀ ਫੁੱਲ ਬਟਾ ਫੁੱਲ ਹੋ ਜਾਏਗੀ, ਠੀਕ ਆ। ਤੇ ਆਪਣਾ ਨੰਬਰ ਹੈਗਾ 9888743699। ਇਸ ਨੰਬਰ ਦੇ ਉੱਤੇ ਤੁਸੀਂ ਜਦੋਂ ਆਪਣੇ ਨੋਟਸ ਲੈਣੇ ਆ, ਉਹ ਵੀ ਲੈ ਸਕਦੇ ਹੋ, ਇਸ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਠੀਕ ਆ। ਨੋਟਸ ਆਪਣੇ ਤਿਆਰ ਹੋ ਗਏ ਲਗਭਗ, ਤੇ ਆਪਣਾ ਟੈਲੀਗ੍ਰਾਮ Nokri Guru, ਆਪਣੀ ਐਪ Nokri Guru ਪਲੇ ਸਟੋਰ 'ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ, ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਮੌਕ ਟੈਸਟ। ਇਸ ਦੇ ਵਿੱਚ ਤੁਹਾਨੂੰ ਟੌਪਿਕ ਵਾਈਜ਼, ਜਿਵੇਂ ਤੁਹਾਡੇ ਸਿਲੇਬਸ ਦੇ ਵਿੱਚ, ਸਿਲੇਬਸ ਚੱਕ ਕੇ ਦੇਖਿਓ, ਉਸ ਦੇ ਵਿੱਚ ਪੋਲਿਟੀ ਦਾ ਟੌਪਿਕ, ਇਨਵਾਇਰਨਮੈਂਟ ਇਸ਼ੂਜ਼ ਦਾ ਟੌਪਿਕ, ਜੀਓਗ੍ਰਾਫੀ ਦਾ, ਕਰੰਟ ਅਫੇਅਰ ਦਾ, ਸਾਰੇ ਮਤਲਬ ਟੌਪਿਕ ਜਿੰਨੇ ਵੀ ਹੈਗੇ ਆ, ਸਾਰੇ ਇਸ ਦੇ ਵਿੱਚ ਤੁਹਾਨੂੰ ਮਿਲਣਗੇ ਹਰੇਕ ਪ੍ਰਸ਼ਨ 'ਚ ਅਲੱਗ-ਅਲੱਗ, ਜਿਵੇਂ ਆਪਾਂ ਅੱਗੇ ਲੈ ਕੇ ਆਉਂਦੇ ਹਾਂ ਮੌਕ ਟੈਸਟ, ਠੀਕ ਆ। ਤੇ ਅੱਜ ਦਾ ਪ੍ਰਸ਼ਨ, ਪਹਿਲਾ ਪ੍ਰਸ਼ਨ ਜੋ ਹੈਗਾ, ਭਾਰਤੀ ਸੰਵਿਧਾਨ ਦੀ ਕਿਹੜੀ ਸੋਧ ਨੇ ਪ੍ਰਸਤਾਵਨਾ ਵਿੱਚ ਧਰਮ ਨਿਰਪੱਖ ਸ਼ਬਦ ਜੋੜਿਆ? ਠੀਕ ਆ। ਤੇ ਧਰਮ ਨਿਰਪੱਖ ਸ਼ਬਦ ਜੋੜਿਆ, ਕਿਹੜੀ ਸੋਧ ਨੇ ਜੋੜਿਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇਣਾ। ਲਾਸਟ ਵਿੱਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਮਤਲਬ ਕਿ ਆਪਣਾ ਸਕੋਰ ਦੱਸ ਸਕਦੇ ਹੋ। ਇਸ ਦਾ ਤੁਹਾਨੂੰ ਇਹ ਫਾਇਦਾ ਹੋਏਗਾ ਕਿ ਹੋਰ ਬੱਚੇ ਵੀ ਸਕੋਰ ਦੱਸਣਗੇ, ਕੰਪੈਰੀਜ਼ਨ ਹੋ ਜਾਏਗਾ ਕਿ ਉਹਨਾਂ ਦੀ ਕਿੰਨੀ ਤਿਆਰੀ ਹੈ, ਤੁਹਾਡੀ ਕਿੰਨੀ ਤਿਆਰੀ ਹੈ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, 42ਵਾਂ ਅਮੈਂਡਮੈਂਟ, ਠੀਕ ਆ, 42ਵੀਂ ਸੋਧ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਸਾਇੰਸ ਐਂਡ ਟੈਕਨੋਲੋਜੀ ਦਾ ਪ੍ਰਸ਼ਨ ਹੈ, ਠੀਕ ਹੈ, ਦੂਜਾ, ਧਰਤੀ ਦੇ ਵਾਯੂਮੰਡਲ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਕਿਹੜੀ ਗੈਸ ਹੈ? ਧਰਤੀ ਦੇ ਵਾਯੂਮੰਡਲ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਕਿਹੜੀ ਗੈਸ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਨਾਈਟ੍ਰੋਜਨ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਆ ਗਿਆ ਤੀਜਾ, ਜੋ ਕਿ ਇਕਨੋਮਿਕ ਇਸ਼ੂ ਨਾਲ ਰਿਲੇਟ ਕਰਦਾ। ਭਾਰਤ ਵਿੱਚ ਮਿਸ਼ਰਤ ਅਰਥ ਵਿਵਸਥਾ ਦਾ ਸੰਕਲਪ ਦਾ ਅਰਥ ਕੀ ਹੈ? ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ, ਤੁਸੀਂ ਉੱਤਰ ਦੇ ਸਕਦੇ ਹੋ। ਤੇ ਦੋਸਤੋ, ਇੱਦਾਂ ਦੇ ਮੌਕ ਟੈਸਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ, ਪੂਰੇ ਤੁਸੀਂ YouTube 'ਤੇ ਦੇਖ ਸਕਦੇ ਹੋ। ਜੇਲ੍ਹ ਵਾਰਡਰ ਦੀ ਭਰਤੀ ਦੇ ਵਿੱਚ ਤੁਹਾਨੂੰ ਇੱਦਾਂ ਕੋਈ ਮੌਕ ਟੈਸਟ ਕਰਾਉਂਦਾ ਹੋਵੇ। ਤੇ ਹੋਰ ਇਸ ਤੋਂ ਵਧੀਆ ਕੀ ਗੱਲ ਹੋ ਸਕਦੀ? ਤੁਹਾਨੂੰ ਦੋਨੇ ਭਾਸ਼ਾਵਾਂ ਦੇ ਵਿੱਚ ਮੌਕ ਟੈਸਟ ਮਿਲ ਰਹੇ ਆ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ। ਜਿਸ ਨੂੰ ਪੰਜਾਬੀ ਸਮਝ ਆਉਂਦੀ, ਪੰਜਾਬੀ 'ਚ ਅਟੈਂਪਟ ਕਰ ਸਕਦਾ, ਜਿਸ ਨੂੰ ਇੰਗਲਿਸ਼ ਸਮਝ ਆਉਂਦੀ, ਇੰਗਲਿਸ਼ 'ਚ ਕਰ ਸਕਦਾ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ, ਭਾਰਤ ਵਿੱਚ ਮਿਸ਼ਰਤ ਅਰਥ ਵਿਵਸਥਾ ਸੰਕਲਪ ਦਾ ਅਰਥ ਹੈ ਆਪਸ਼ਨ ਏ, ਮਤਲਬ ਜਨਤਕ ਅਤੇ ਨਿੱਜੀ ਖੇਤਰਾਂ ਦਾ ਸਹਿ ਮੌਜੂਦਗੀ, ਠੀਕ ਆ। ਜਿਹੜੇ ਜਨਤਕ ਪਬਲਿਕ ਖੇਤਰ ਹੁੰਦੇ ਆ ਅਤੇ ਨਿੱਜੀ ਪਰਸਨਲ ਖੇਤਰ ਏਰੀਆ ਹੁੰਦਾ ਨਾ, ਪਰਸਨਲ ਅਤੇ ਮਤਲਬ ਕਿ ਪਬਲਿਕ ਸੈਕਟਰਾਂ ਜੋ, ਉਹਨਾਂ ਦੀ ਕੋਐਗਜ਼ਿਸਟੈਂਸ, ਸਹਿ ਮੌਜੂਦਗੀ, ਠੀਕ ਆ, ਸਹਿ ਮੌਜੂਦਗੀ। ਅਗਲੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਅਗਲਾ ਪ੍ਰਸ਼ਨ ਹੈ ਇੰਡੀਅਨ ਜੀਓਗ੍ਰਾਫੀ ਦਾ, ਤੇ ਕਰਕ ਰੇਖਾ ਇਹਨਾਂ ਵਿੱਚੋਂ ਕਿਸ ਭਾਰਤੀ ਰਾਜ ਵਿੱਚੋਂ ਨਹੀਂ ਲੰਘਦੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਉੜੀਸਾ। ਕਰਕ ਰੇਖਾ ਇਹਨਾਂ ਵਿੱਚੋਂ ਉੜੀਸਾ ਰਾਜ ਵਿੱਚੋਂ ਨਹੀਂ ਲੰਘਦੀ, ਬਾਕੀ ਗੁਜਰਾਤ, ਰਾਜਸਥਾਨ, ਛੱਤੀਸਗੜ੍ਹ ਵਿੱਚੋਂ ਲੰਘਦੀ ਹੈ। ਠੀਕ ਆ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਖਰੀ ਮਾਡਰਨ ਹਿਸਟਰੀ ਦਾ ਪ੍ਰਸ਼ਨ ਆ ਗਿਆ, ਆਖਰੀ ਮੁਗਲ ਬਾਦਸ਼ਾਹ ਕੌਣ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਬਹਾਦਰ ਸ਼ਾਹ ਜਾਫਰ। ਠੀਕ ਆ, ਬਹੁਤਾ ਟਾਈਮ ਨਹੀਂ ਆਪਾਂ ਨੇ ਲੈਣਾ ਹੈਗਾ, ਤੁਸੀਂ ਨਾਲ ਦੀ ਨਾਲ ਅਟੈਂਪਟ ਕਰਨ ਦੀ ਕੋਸ਼ਿਸ਼ ਕਰਿਓ, ਤੁਹਾਡੀ ਵੀ ਸਪੀਡ ਬਣ ਜਾਏਗੀ, ਛੇਤੀ ਛੇਤੀ ਉੱਤਰ ਦਵੋਗੇ। ਅਗਲਾ ਪ੍ਰਸ਼ਨ ਆ ਗਿਆ, ਕਿਤਾਬ ਮੇਰੇ ਸੱਚ ਦੇ ਤਜਰਬੇ ਕਿਸ ਦੀ ਸਵੈ ਜੀਵਨੀ ਹੈ? ਕਿਤਾਬ ਮੇਰੇ ਸੱਚ ਦੇ ਤਜਰਬੇ ਕਿਸ ਦੀ ਸਵੈ ਜੀਵਨੀ ਹੈ? ਮਾਈ ਐਕਸਪੈਰੀਮੈਂਟਸ ਵਿਦ ਟਰੁੱਥ ਜਿਹਨੂੰ ਕਹਿ ਦਿੰਦੇ ਆ, ਨਾਮ ਮੇਨ ਇਹ ਆ, ਮਾਈ ਐਕਸਪੈਰੀਮੈਂਟਸ ਵਿਦ ਟਰੁੱਥ, ਵੀ ਇਹ ਕਿਸ ਦੀ ਸਵੈ ਜੀਵਨੀ ਹੈ? ਤੁਸੀਂ ਇਹ ਯਾਦ ਰੱਖਣਾ, ਮਾਈ ਐਕਸਪੈਰੀਮੈਂਟਸ ਵਿਦ ਟਰੁੱਥ ਇਹ ਕਿਤਾਬ ਦਾ ਨਾਮ ਹੈ, ਇਹ ਕਿਸ ਦੀ ਸਵੈ ਜੀਵਨੀ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ, ਮਹਾਤਮਾ ਗਾਂਧੀ। ਠੀਕ ਆ, ਬਹੁਤ ਹੀ ਇੰਪੋਰਟੈਂਟ ਆ, ਬਹੁਤ ਸਾਰੇ ਪੇਪਰਾਂ ਦੇ ਵਿੱਚ ਪੁੱਛਿਆ ਗਿਆ ਪ੍ਰਸ਼ਨ। ਅਗਲਾ ਪ੍ਰਸ਼ਨ ਇੰਡੀਅਨ ਜੀਓਗ੍ਰਾਫੀ ਦਾ ਪ੍ਰਸ਼ਨ ਆ ਗਿਆ, ਸੁੰਦਰਬਨ ਡੈਲਟਾ ਕਿਹੜੀਆਂ ਦੋ ਮੁੱਖ ਨਦੀਆਂ ਦੁਆਰਾ ਬਣਦਾ ਹੈ? ਠੀਕ ਆ, ਦੋ ਨਦੀਆਂ ਜਦੋਂ ਇਕੱਠੀਆਂ ਇੱਕ ਜਗ੍ਹਾ ਜੁਆਇੰਟ ਹੁੰਦੀਆਂ ਤਾਂ ਉੱਥੇ ਡੈਲਟਾ ਬਣਦਾ। ਉਹ ਸੁੰਦਰਬਨ ਡੈਲਟਾ ਕਿਹੜੀਆਂ ਦੋ ਨਦੀਆਂ ਜੁੜਨ ਨਾਲ ਬਣਦਾ ਹੈ? ਠੀਕ ਆ, ਤਾਂ ਦੋਸਤੋ ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਗੰਗਾ ਅਤੇ ਬ੍ਰਹਮਪੁੱਤਰਾ। ਠੀਕ ਆ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਅੱਠਵਾਂ ਸਪੋਰਟਸ ਦਾ, ਇੱਕ ਮਿਆਰੀ ਫੁੱਟਬਾਲ ਸੌਕਰ ਟੀਮ ਵਿੱਚ ਕਿੰਨੇ ਖਿਡਾਰੀ ਹੁੰਦੇ ਹਨ? ਫੁੱਟਬਾਲ ਟੀਮ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ ਆ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਸੀ, 11। ਠੀਕ ਆ, ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ ਨੌਵਾਂ, ਪੰਜਾਬ ਹਿਸਟਰੀ ਐਂਡ ਕਲਚਰ ਨੂੰ ਰਿਲੇਟ ਕਰਦਾ ਹੈ। ਤੇ ਲੋਹੜੀ ਦਾ ਤਿਉਹਾਰ ਮੁੱਖ ਤੌਰ ਤੇ ਕਿਸ ਦੀ ਸਮਾਪਤੀ ਨੂੰ ਦਰਸਾਉਣ ਲਈ ਮਨਾਇਆ ਜਾਂਦਾ ਹੈ? ਲੋਹੜੀ ਦਾ ਤਿਉਹਾਰ ਕਿਸ ਮਤਲਬ ਕਿ ਰੁੱਤ ਦੀ ਸਮਾਪਤੀ ਨੂੰ ਦਰਸਾਉਂਦਾ ਹੈ? ਸਰਦੀਆਂ ਦੀ। ਠੀਕ ਆ, ਯਾਦ ਰੱਖਣਾ। ਤੇ ਅਗਲਾ ਪ੍ਰਸ਼ਨ 10ਵਾਂ ਪੋਲਿਟੀ ਦਾ ਆ ਗਿਆ, ਲੋਕ ਸਭਾ ਦੀ ਵੱਧ ਤੋਂ ਵੱਧ ਕਿੰਨੀ ਗਿਣਤੀ ਹੈ? ਲੋਕ ਸਭਾ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਹੁੰਦੀ ਹੈ? ਤੇ ਇਸ ਸਵਾਲ ਦਾ ਉੱਤਰ ਆਪਸ਼ਨ ਸੀ, 552। ਠੀਕ ਆ, ਤੇ ਪਾਰਲੀਮੈਂਟ 'ਚ 552 ਸੀਟਾਂ ਤੁਸੀਂ ਕਹਿ ਸਕਦੇ ਹੋ। ਠੀਕ ਆ, ਤੇ ਇਨਵਾਇਰਨਮੈਂਟ ਇਸ਼ੂ ਦਾ ਅਗਲਾ ਪ੍ਰਸ਼ਨ ਆ ਗਿਆ, ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਕਿਹੜਾ ਹੈ? ਸਭ ਤੋਂ ਵੱਡਾ ਅੰਗ ਮਨੁੱਖੀ ਸਰੀਰ ਦਾ ਕਿਹੜਾ? ਔਰਗਨ ਜਿਹਨੂੰ ਕਹਿ ਦਿੰਦੇ ਸਭ ਤੋਂ ਵੱਡੇ, ਤਾਂ ਸਕਿਨ, ਚਮੜੀ। ਠੀਕ ਆ, ਚਮੜੀ ਇੱਕ ਔਰਗਨ ਆ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੇ ਸਭ ਤੋਂ ਵੱਡੀ ਅੰਗ ਹੈ ਜਿਸ ਨੂੰ ਔਰਗਨ ਜਿਸ ਨੂੰ ਕਹਿ ਸਕਦੇ ਹੋ ਤੁਸੀਂ ਆਪਣੇ ਸਰੀਰ ਦਾ। ਇਕਨੋਮਿਕ ਇਸ਼ੂ ਦਾ ਅਗਲਾ ਪ੍ਰਸ਼ਨ, ਭਾਰਤੀ ਰਿਜ਼ਰਵ ਬੈਂਕ ਦੀ ਸਥਾਪਨਾ ਕਿਸ ਸਾਲ ਹੋਈ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, 1935। ਅਗਲਾ ਪ੍ਰਸ਼ਨ ਆ ਗਿਆ 13ਵਾਂ, ਸਾਇੰਸ ਐਂਡ ਟੈਕਨੋਲੋਜੀ ਦਾ ਪ੍ਰਸ਼ਨ, ਸੋਨੇ ਦਾ ਰਸਾਇਣਿਕ ਚਿੰਨ੍ਹ ਕੀ ਹੈ? ਸੋਨੇ ਦਾ ਰਸਾਇਣਿਕ ਚਿੰਨ੍ਹ ਕੀ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option A, sorry, option B, AU।
ਆਪਸ਼ਨ ਬੀ AU ਸੋਨੇ ਦਾ ਰਸਾਇਣਿਕ ਚਿੰਨ੍ਹ ਹੈ, AU, ਠੀਕ ਆ, ਯਾਦ ਰੱਖਣਾ। ਅਗਲਾ ਪ੍ਰਸ਼ਨ ਆ ਗਿਆ ਮਾਡਰਨ ਹਿਸਟਰੀ ਦਾ। ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ ਦਾ ਨਾਅਰਾ ਕਿਸ ਨੇ ਦਿੱਤਾ ਸੀ? ਤੇ ਪਹਿਲਾਂ ਵੀ ਆਪਣਾ ਕੁਐਸਚਨ ਰਿਪੀਟ ਹੋ ਚੁੱਕਿਆ ਹੈ, ਦੁਬਾਰਾ ਰਿਪੀਟ ਹੋ ਗਿਆ। ਕੋਈ ਨਾ, ਆਪਣੇ ਵੱਧ ਇਸ ਮੌਕ ਟੈਸਟ 'ਚ ਪ੍ਰਸ਼ਨ ਤਾਂ ਹੀ ਪਾਏ ਆ, ਇੱਕ ਦੋ ਕੁਐਸਚਨ ਕਈ ਵਾਰੀ ਰਿਪੀਟ ਹੋ ਜਾਂਦੇ ਆ। ਇਸ ਸਵਾਲ ਦਾ ਉੱਤਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਇਸ ਸਵਾਲ ਦਾ ਉੱਤਰ ਹੈਗਾ ਸੁਭਾਸ਼ ਚੰਦਰ ਬੋਸ। ਸੁਭਾਸ਼ ਚੰਦਰ ਬੋਸ ਜੀ ਨੇ ਕਿਹਾ ਸੀ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ ਦਾ ਨਾਅਰਾ। ਸ਼ਾਇਦ ਪਤਾ ਨਹੀਂ ਇਹ ਸਲੋਗਨ ਰਿਪੀਟ ਹੋਈ ਹੈ ਜਾਂ ਨਹੀਂ, ਪਰ ਤੁਸੀਂ ਫਿਰ ਵੀ ਯਾਦ ਰੱਖੋ, ਸੁਭਾਸ਼ ਚੰਦਰ ਬੋਸ ਜੀ ਨੇ ਇਹ ਨਾਅਰਾ ਦਿੱਤਾ ਸੀ। ਅਗਲਾ ਪ੍ਰਸ਼ਨ 15ਵਾਂ ਸਿਨੇਮਾ ਅਤੇ ਲਿਟਰੇਚਰ ਨੂੰ ਸੰਬੰਧਿਤ ਕਰਦਾ ਹੈ। A1 ਦਾ ਬਾਰਡ, ਮਤਲਬ ਕਿ ਬਾਰਡ ਆਫ A1, ਠੀਕ ਆ, ਕਿਸ ਨੂੰ ਕਿਹਾ ਜਾਂਦਾ ਹੈ? ਇਹ ਯਾਦ ਰੱਖਣਾ ਤੁਸੀਂ, ਬਾਰਡ ਆਫ A1 ਕਿਸ ਨੂੰ ਕਿਹਾ ਜਾਂਦਾ ਹੈ, ਠੀਕ ਆ। ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਤੇ ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਏ ਵਿਲੀਅਮ ਸ਼ੇਕਸਪੀਅਰ। ਵਿਲੀਅਮ ਸ਼ੇਕਸਪੀਅਰ ਨੂੰ ਬਾਰਡ ਆਫ A1 ਕਿਹਾ ਜਾਂਦਾ ਹੈ, ਠੀਕ ਹੈ। ਅਗਲਾ ਪ੍ਰਸ਼ਨ 16ਵਾਂ, ਕਿਸ ਰਾਜ ਨੂੰ ਪੰਜ ਦਰਿਆਵਾਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ? ਬਹੁਤ ਹੀ ਸੌਖਾ ਸਵਾਲ ਆ, ਸਾਰਿਆਂ ਨੂੰ ਪਤਾ ਹੋਏਗਾ। ਤੇ ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਪੰਜ ਆਬ, ਪੰਜਾਬ, ਪੰਜ ਆਬਾਂ ਵਾਲੀ ਧਰਤੀ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਤੇ ਅਗਲਾ ਪ੍ਰਸ਼ਨ ਸਪੋਰਟਸ ਦਾ ਆ ਗਿਆ, LBW ਸ਼ਬਦ ਕਿਸ ਨਾਲ ਸੰਬੰਧਿਤ ਹੈ? LBW, ਠੀਕ ਆ। ਇਸ ਸਵਾਲ ਦਾ ਉੱਤਰ ਹੈਗਾ option C cricket, option C cricket, ਠੀਕ ਆ, ਕ੍ਰਿਕਟ ਨਾਲ ਸੰਬੰਧਿਤ ਆ। ਤੇ LBW ਦਾ ਲੈਗ ਬਾਲ ਵਿਕਟ, ਠੀਕ ਆ, ਤੇ ਆਊਟ ਹੋ ਜਾਂਦਾ ਇਸ ਨਾਲ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ, 18ਵਾਂ ਪੰਜਾਬ ਹਿਸਟਰੀ ਐਂਡ ਕਲਚਰ ਦਾ ਪ੍ਰਸ਼ਨ, ਵਿਸਾਖੀ ਦਾ ਤਿਉਹਾਰ ਕਿਸ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ? ਵਿਸਾਖੀ ਦਾ ਤਿਉਹਾਰ ਕਟਾਈ ਦਾ ਮੌਸਮ ਜਿਸ ਨੂੰ ਕਹਿ ਦਿੰਦੇ ਆਪਾਂ, ਠੀਕ ਆ, ਹਾਰਵੈਸਟ ਸੀਜ਼ਨ ਨੂੰ ਦਰਸਾਉਂਦਾ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਪ੍ਰਸ਼ਨ 19ਵਾਂ ਪੋਲਿਟੀ ਇਸ਼ੂਜ਼ ਦਾ ਪ੍ਰਸ਼ਨ ਆ, ਭਾਰਤ ਦੇ ਮੌਜੂਦਾ ਰਾਸ਼ਟਰਪਤੀ ਕੌਣ ਹਨ? ਮੌਜੂਦਾ ਰਾਸ਼ਟਰਪਤੀ ਕੌਣ ਹਨ? ਤੇ ਬਹੁਤ ਹੀ ਸੌਖਾ ਸਵਾਲ ਆ, ਦ੍ਰੌਪਦੀ ਮੁਰਮੂ, ਠੀਕ ਆ। ਅਗਲੇ ਪ੍ਰਸ਼ਨ ਤੇ ਕਰਦੇ ਹਾਂ ਗੱਲ, ਹੇਠ ਲਿਖਿਆਂ ਵਿੱਚੋਂ ਕਿਹੜਾ ਊਰਜਾ ਦਾ ਨਵਿਆਉਣਯੋਗ ਸਰੋਤ ਹੈ? ਰੀਨਿਊਏਬਲ ਐਨਰਜੀ ਜਿਹਨੂੰ ਕਹਿ ਦਿੰਦੇ ਆ, ਉਹ ਕਿਹੜਾ ਇਹਨਾਂ ਚੋਂ? ਤਾਂ ਇਹ ਸਵਾਲ ਬਹੁਤ ਹੀ ਆਸਾਨ ਸਵਾਲ ਆ। ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ ਸੋਲਰ ਐਨਰਜੀ, ਠੀਕ ਆ। ਸੋਲਰ ਊਰਜਾ, ਸੂਰਜੀ ਊਰਜਾ ਨਵਿਆਉਣਯੋਗ ਸਰੋਤ ਹੈ, ਠੀਕ ਆ। ਤੇ ਇਕਨੋਮਿਕ ਇਸ਼ੂ ਦਾ ਅਗਲਾ ਪ੍ਰਸ਼ਨ, ਮਹਿੰਗਾਈ ਕੀ ਹੈ? ਇਨਫਲੇਸ਼ਨ ਕੀ ਹੈ? ਇਕਨੋਮਿਕ ਇਸ਼ੂ ਦਾ ਪ੍ਰਸ਼ਨ ਹੈ, ਮਹਿੰਗਾਈ ਕੀ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਵਸਤਾਂ ਅਤੇ ਸੇਵਾਵਾਂ ਦੇ ਆਮ ਕੀਮਤ ਪੱਧਰ ਵਿੱਚ ਵਾਧਾ, ਆਪਸ਼ਨ ਬੀ, ਠੀਕ ਆ। ਜਦੋਂ ਕਿਸੇ ਵਸਤਾਂ ਦੀਆਂ ਜਾਂ ਸੇਵਾਵਾਂ ਦੀਆਂ, ਗੁੱਡਸ ਅਤੇ ਸਰਵਿਸ ਦਾ ਰੇਟ ਵੱਧ ਜਾਂਦਾ, ਉਹਨੂੰ ਇਨਫਲੇਸ਼ਨ ਕਹਿ ਦਿੰਦੇ ਹਾਂ, ਮਹਿੰਗਾਈ ਕਹਿ ਦਿੰਦੇ ਹਾਂ। ਜਿਹੜੀਆਂ ਆਪਾਂ ਚੀਜ਼ਾਂ ਖਰੀਦਦੇ ਹਾਂ ਜਾਂ ਸਰਵਿਸ ਕਿਤੋਂ ਲੈਂਦੇ ਹਾਂ, ਠੀਕ ਆ, ਉਹਦਾ ਰੇਟ ਵੱਧ ਜਾਂਦਾ, ਇਨਫਲੇਸ਼ਨ ਕਹਿ ਦਿੰਦੇ ਹਾਂ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਬੱਲਬ ਦੀ ਕਾਢ ਕਿਸ ਨੇ ਕੱਢੀ ਸੀ? ਬਿਜਲੀ ਦਾ ਬੱਲਬ ਆ ਜਿਹੜਾ, ਉਸ ਦੀ ਕਾਢ ਕਿਸ ਨੇ ਕੱਢੀ?
ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਥਾਮਸਨ ਐਡੀਸਨ, ਥਾਮਸਨ ਐਡੀਸਨ ਨੇ। ਅਗਲੇ ਪ੍ਰਸ਼ਨ ਤੇ ਗੱਲ ਕਰਦੇ ਹਾਂ, ਮਾਡਰਨ ਹਿਸਟਰੀ ਦਾ ਪ੍ਰਸ਼ਨ ਆ ਗਿਆ, ਜਲਿਆਂਵਾਲਾ ਬਾਗ ਕਤਲੇਆਮ ਕਦੋਂ ਹੋਇਆ ਸੀ? ਬਹੁਤ ਹੀ ਆਸਾਨ ਸਵਾਲ ਆ ਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਸੀ, ਆਪਣੀ ਹਿਸਟੋਰੀਕਲ ਘਟਨਾ ਪੰਜਾਬ ਨਾਲ ਸੰਬੰਧਿਤ। ਤੇ ਦੋਸਤੋ, ਇਸ ਸਵਾਲ ਦਾ ਉੱਤਰ ਆਪਸ਼ਨ ਏ, 1919। ਅਗਲਾ ਪ੍ਰਸ਼ਨ ਆ ਗਿਆ ਸਿਨੇਮਾ ਐਂਡ ਲਿਟਰੇਚਰ ਨੂੰ ਰਿਲੇਟ ਕਰਦਾ, ਮਸ਼ਹੂਰ ਫਿਲਮ ਸ਼ੋਲੇ ਦਾ ਨਿਰਦੇਸ਼ਨ ਕਿਸ ਨੇ ਕੀਤਾ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਰਮੇਸ਼ ਸਿੱਪੀ ਨੇ, ਠੀਕ ਆ, ਸ਼ੋਲੇ ਦਾ ਨਿਰਦੇਸ਼ਨ ਕੀਤਾ ਸੀ। ਅਗਲਾ ਪ੍ਰਸ਼ਨ ਇੰਡੀਅਨ ਜੀਓਗ੍ਰਾਫੀ ਦਾ, ਦੱਖਣ ਪਠਾਰ ਮੁੱਖ ਤੌਰ ਤੇ ਭਾਰਤ ਦੇ ਕਿਸ ਹਿੱਸੇ ਵਿੱਚ ਸਥਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਸਾਊਥਰਨ ਇੰਡੀਆ, ਦੱਖਣ ਭਾਰਤ ਦੇ ਵਿੱਚ। ਦੱਖਣ ਭਾਰਤ ਮੁੱਖ ਤੌਰ ਤੇ ਭਾਰਤ ਦੇ ਦੱਖਣੀ ਭਾਰਤ ਵਿੱਚ ਮਤਲਬ ਕਿ ਸਥਿਤ ਹੈ ਦੱਖਣ ਪਠਾਰ, ਠੀਕ ਆ, ਡੈਕਨ ਪਲੇਟੂ ਜਿਹਨੂੰ ਕਹਿੰਦੇ ਆ। ਅਗਲਾ ਪ੍ਰਸ਼ਨ ਸਪੋਰਟਸ ਦਾ, ਫੀਫਾ ਵਿਸ਼ਵ ਕੱਪ 2022 ਕਿਸ ਦੇਸ਼ ਨੇ ਜਿੱਤਿਆ? 2022 ਦਾ ਜਿਹੜਾ ਫੀਫਾ ਵਿਸ਼ਵ ਕੱਪ ਕਿਸ ਦੇਸ਼ ਨੇ ਜਿੱਤਿਆ ਸੀ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਅਰਜਨਟੀਨਾ, ਅਰਜਨਟੀਨਾ ਨੇ ਜਿੱਤਿਆ ਸੀ। ਅਗਲਾ ਪ੍ਰਸ਼ਨ 27ਵਾਂ ਪੰਜਾਬ ਹਿਸਟਰੀ ਐਂਡ ਕਲਚਰ ਦਾ, ਪੰਜਵੇਂ ਸਿੱਖ ਗੁਰੂ ਜਿਨ੍ਹਾਂ ਨੇ ਆਦਿ ਗ੍ਰੰਥ ਦਾ ਸੰਕਲਨ ਕੀਤਾ ਸੀ। ਬਹੁਤ ਹੀ ਆਸਾਨ ਸਵਾਲ ਆ, ਤੁਹਾਨੂੰ ਪੰਜਵੇਂ ਸਿੱਖ ਗੁਰੂ ਸਾਹਿਬ ਨਾਮ ਪਤਾ ਹੋਣਾ ਚਾਹੀਦਾ ਹੈ। ਆਪਣੇ ਪੰਜਵੇਂ ਸਿੱਖ ਗੁਰੂ ਸਾਹਿਬਾਨ ਸ੍ਰੀ ਗੁਰੂ ਅਰਜਨ ਦੇਵ ਜੀ, ਠੀਕ ਆ, ਅਤੇ ਉਹਨਾਂ ਨੇ ਗੁਰੂ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਸੀ। ਅਗਲਾ ਪ੍ਰਸ਼ਨ ਪੋਲਿਟੀ ਇਸ਼ੂ ਦਾ, ਭਾਰਤ ਵਿੱਚ ਸਿੱਖਿਆ ਦਾ ਅਧਿਕਾਰ RTE act ਕਿਸ ਸਾਲ ਲਾਗੂ ਹੋਇਆ? ਰਾਈਟ ਟੂ ਐਜੂਕੇਸ਼ਨ ਐਕਟ ਜਿਸ ਨੂੰ ਕਹਿ ਸਕਦੇ ਤੁਸੀਂ, ਕਿਸ ਸਾਲ ਲਾਗੂ ਹੋਇਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, 2010 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਐਕਟ ਲੱਗਿਆ ਸੀ, ਜਿਸ ਨਾਲ ਮਤਲਬ ਕਿ 14 ਸਾਲ ਤੱਕ ਦੇ ਬੱਚਿਆਂ ਲਈ ਐਜੂਕੇਸ਼ਨ ਜ਼ਰੂਰੀ ਕਰ ਦਿੱਤੀ ਸੀ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ ਇਨਵਾਇਰਨਮੈਂਟ ਇਸ਼ੂ ਦਾ, ਓਜ਼ਨ ਪਰਤ ਦੇ ਘਟਣ ਲਈ ਮੁੱਖ ਤੌਰ 'ਤੇ ਕਿਹੜੀਆਂ ਗੈਸਾਂ ਜ਼ਿੰਮੇਵਾਰ ਹਨ? ਤੁਹਾਨੂੰ ਪਹਿਲਾਂ ਵੀ ਇਹ ਕਰਾ ਚੁੱਕੇ ਹਾਂ ਤੇ ਬਹੁਤ ਹੀ ਆਸਾਨ ਸਵਾਲ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਕਲੋਰੋਫਲੋਰੋਕਾਰਬਨ। ਕਲੋਰੋਫਲੋਰੋਕਾਰਬਨ ਜਿਹੜੀ ਏਸੀ ਤੇ ਫਰਿੱਜਾਂ ਦੇ ਵਿੱਚੋਂ ਨਿਕਲਦੀ ਆ, ਠੀਕ ਆ, ਉਸ ਨਾਲ ਓਜ਼ਨ ਲੇਅਰ ਪਰਤ ਖਤਮ ਹੋ ਜਾਂਦੀ ਆ ਅਤੇ ਅਲਟਰਾਵਾਇਲਟ ਰੇਡੀਏਸ਼ਨ ਧਰਤੀ ਦੇ ਉੱਤੇ ਹਮਲਾ ਕਰ ਦਿੰਦੀਆਂ, ਠੀਕ ਆ, ਜੋ ਸੂਰਜ ਤੋਂ ਨਿਕਲਦੀਆਂ। ਅਗਲਾ ਪ੍ਰਸ਼ਨ ਹੈਗਾ ਇਕਨੋਮਿਕ ਇਸ਼ੂ ਦਾ, ਠੀਕ ਆ, ਤੇ ਬੈਂਕਿੰਗ ਦੇ ਸੰਦਰਭ ਵਿੱਚ ਰੇਪੋ ਰੇਟ ਕੀ ਹੈ? ਰੇਪੋ ਰੇਟ ਕੀ ਹੁੰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਉਹ ਦਰ ਜਿਸ 'ਤੇ ਵਪਾਰਕ ਬੈਂਕ RBI ਤੋਂ ਪੈਸੇ ਉਧਾਰ ਲੈਂਦੇ ਹਨ। ਜਿਵੇਂ ਵਪਾਰਕ ਬੈਂਕ ਕੀ ਹੋ ਗਏ, ਜਿਹੜੇ ਵੀ ਜਿਵੇਂ HDFC, ICICI, ਹੋਰ ਜਿੰਨੇ ਵੀ ਆਪਣੇ ਕਮਰਸ਼ੀਅਲ ਬੈਂਕ ਹਨ, ਠੀਕ ਆ, ਅਤੇ ਇਹ ਪੈਸਾ ਉਧਾਰ ਲੈਂਦੇ ਜਿਸ ਰੇਟ 'ਤੇ RBI ਤੋਂ। RBI ਸਾਰਿਆਂ ਦਾ ਮੇਨ ਬੈਂਕ ਹੈ ਜਿਹੜਾ ਆਪਣੇ ਇੰਡੀਆ ਦਾ, ਠੀਕ ਹੈ, ਉਸ ਤੋਂ ਪੈਸਾ ਉਧਾਰ ਲੈਂਦੇ ਆ ਸਾਰੇ ਬੈਂਕ, ਤਾਂ ਉਸ ਰੇਟ ਨੂੰ ਕਿਹਾ ਜਾਂਦਾ ਰੇਪੋ ਰੇਟ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ ਸਿਨੇਮਾ ਅਤੇ ਲਿਟਰੇਚਰ ਦਾ, ਅਤੇ ਸ਼ਕੁੰਤਲਾ ਨਾਟਕ ਕਿਸ ਨੇ ਲਿਖਿਆ ਸੀ?
31ਵਾਂ ਪ੍ਰਸ਼ਨ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਕਾਲੀਦਾਸ ਨੇ ਲਿਖਿਆ ਸੀ। ਤੇ ਅਗਲਾ ਪ੍ਰਸ਼ਨ 32ਵਾਂ ਮਾਡਰਨ ਹਿਸਟਰੀ ਦਾ ਪ੍ਰਸ਼ਨ, ਭਾਰਤ ਛੱਡੋ ਅੰਦੋਲਨ ਕਿਸ ਸਾਲ ਸ਼ੁਰੂ ਕੀਤਾ ਗਿਆ ਸੀ? ਬਹੁਤ ਹੀ ਆਸਾਨ ਸਵਾਲ ਹੈ ਦੋਸਤੋ, ਤੁਹਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਹੈ। 1942 ਵਿੱਚ, ਆਪਸ਼ਨ ਬੀ ਇਸ ਦਾ ਉੱਤਰ ਆ, 1942 ਚ, ਠੀਕ ਆ। ਪ੍ਰਸ਼ਨ 33ਵਾਂ ਆ ਗਿਆ ਸਿਨੇਮਾ ਤੇ ਲਿਟਰੇਚਰ ਦਾ, ਮਸ਼ਹੂਰ ਨਾਵਲ ਟ੍ਰੇਨ ਟੂ ਪਾਕਿਸਤਾਨ ਕਿਸ ਨੇ ਲਿਖਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਖੁਸ਼ਵੰਤ ਸਿੰਘ, ਠੀਕ ਆ। ਤੇ ਅਗਲਾ ਪ੍ਰਸ਼ਨ ਤੇ ਚੱਲਦੇ ਹਾਂ, ਇੰਡੀਅਨ ਜੀਓਗ੍ਰਾਫੀ ਦਾ ਪ੍ਰਸ਼ਨ, ਭਾਰਤ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਗੰਗਾ, ਠੀਕ ਆ, ਗੰਗਾ ਮਾਤਾ, ਠੀਕ ਆ। ਤੇ ਅੱਗੇ ਗੱਲ ਕਰਦੇ ਹਾਂ, ਕਿਸ ਭਾਰਤੀ ਐਥਲੀਟ ਨੂੰ ਫਲਾਈਂਗ ਸਿੱਖ ਵਜੋਂ ਜਾਣਿਆ ਜਾਂਦਾ ਹੈ? ਬਹੁਤ ਹੀ ਸੌਖਾ ਸਵਾਲ ਆ। ਮਿਲਖਾ ਸਿੰਘ ਜੀ ਨੂੰ ਫਲਾਈਂਗ ਸਿੱਖ ਵਜੋਂ ਜਾਣਿਆ ਜਾਂਦਾ ਸੀ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ ਪੰਜਾਬ ਹਿਸਟਰੀ ਐਂਡ ਕਲਚਰ ਦਾ, 36ਵਾਂ ਪ੍ਰਸ਼ਨ, ਔਰਤਾਂ ਲਈ ਪੰਜਾਬ ਦਾ ਰਵਾਇਤੀ ਲੋਕ ਨਾਚ ਕਿਹੜਾ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ, ਗਿੱਧਾ। ਬਹੁਤ ਹੀ ਆਸਾਨ ਸਵਾਲ ਸੀ। ਅਗਲਾ ਪ੍ਰਸ਼ਨ ਪੋਲਿਟੀ ਦਾ ਆ ਗਿਆ, ਭਾਰਤ ਦਾ ਰਾਸ਼ਟਰਪਤੀ ਸੰਵਿਧਾਨ ਦੇ ਕਿਸ ਅਨੁਛੇਦ ਅਧੀਨ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰ ਸਕਦਾ ਹੈ? ਜਿਹੜੀ ਰਾਸ਼ਟਰੀ ਨੈਸ਼ਨਲ ਐਮਰਜੈਂਸੀ ਲੱਗ ਜਾਂਦੀ ਹੈ, ਕਿਸ ਆਰਟੀਕਲ ਦੇ ਤਹਿਤ ਲੱਗ ਸਕਦੀ ਆ? ਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਏ, 352 ਆਰਟੀਕਲ ਦੇ ਤਹਿਤ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ ਐਨਵਾਇਰਮੈਂਟ ਇਸ਼ੂ ਦਾ, ਜੈਵ ਵਿਭਿੰਨਤਾ ਕੀ ਹੈ? ਬਾਇਓਡਾਇਵਰਸਿਟੀ ਕੀ ਹੈ? ਠੀਕ ਆ, ਜੈਵ ਵਿਭਿੰਨਤਾ ਜਿਹਨੂੰ ਕਹਿ ਦਿੰਦੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਧਰਤੀ ਤੇ ਜੀਵਨ ਦੀ ਵਿਭਿੰਨਤਾ, ਠੀਕ ਆ, ਉਸ ਨੂੰ ਜੈਵ ਵਿਭਿੰਨਤਾ ਕਿਹਾ ਜਾਂਦਾ। ਇਕਨੋਮਿਕ ਇਸ਼ੂ ਦਾ ਅਗਲਾ ਪ੍ਰਸ਼ਨ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਾਇਮਰੀ ਸੈਕਟਰ ਦੀ ਗਤੀਵਿਧੀਆਂ ਹੈ? ਪ੍ਰਾਇਮਰੀ ਸੈਕਟਰ ਦੀ ਗਤੀਵਿਧੀਆਂ। ਦੋਸਤੋ, ਇਦਾਂ ਦੇ ਹੀ ਨੋਟਸ ਮਿਲਣਗੇ ਤਾਂ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਨੋਟਸ ਵੀ ਆਪਣੇ ਇਦਾਂ ਹੀ ਮਿਲਣਗੇ, ਠੀਕ ਆ। ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਾਇਮਰੀ ਸੈਕਟਰ ਦੀ ਗਤੀਵਿਧੀ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਐਗਰੀਕਲਚਰ। ਐਗਰੀਕਲਚਰ ਪ੍ਰਾਇਮਰੀ ਸੈਕਟਰ ਦੀ ਗਤੀਵਿਧੀ ਹੈ, ਠੀਕ ਆ, ਮਤਲਬ ਮੇਨ ਸੈਕਟਰ ਹੈ ਐਗਰੀਕਲਚਰ, ਠੀਕ ਆ। ਸਾਇੰਸ ਐਂਡ ਟੈਕਨੋਲੋਜੀ ਦਾ ਪ੍ਰਸ਼ਨ ਆ ਗਿਆ, ਬ੍ਰਹਿਮੰਡ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਯੂਨੀਵਰਸ ਦੀ ਸਟੱਡੀ ਨੂੰ ਕੀ ਕਿਹਾ ਜਾਂਦਾ ਹੈ? ਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਸੀ, ਕੋਸਮੋਲੋਜੀ, ਬ੍ਰਹਿਮੰਡ ਗਿਆਨ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, 41ਵਾਂ ਮਾਡਰਨ ਹਿਸਟਰੀ ਦਾ ਪ੍ਰਸ਼ਨ, ਭਾਰਤੀ ਰਾਸ਼ਟਰੀ ਕਾਂਗਰਸ ਦਾ ਸੰਸਥਾਪਕ ਕੌਣ ਸੀ? ਜਿਹੜਾ ਰਾਸ਼ਟਰੀ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦਾ ਸੰਸਥਾਪਕ ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਏ ਓ ਹਿਊਮ, ਠੀਕ ਆ। ਮਤਲਬ ਜਿਸ ਨੇ ਫਾਊਂਡ ਕੀਤੀ ਸੀ, ਉਹ 1885 ਦੇ ਵਿੱਚ ਕੀਤੀ ਸੀ ਏ ਓ ਹਿਊਮ ਨੇ, ਠੀਕ ਆ। ਸਿਨੇਮਾ ਤੇ ਲਿਟਰੇਚਰ ਦਾ 42ਵਾਂ ਪ੍ਰਸ਼ਨ, ਦਾਦਾ ਸਾਹਿਬ ਫਾਲਕੇ ਪੁਰਸਕਾਰ ਕਿਸ ਖੇਤਰ ਨਾਲ ਸੰਬੰਧਿਤ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਿਨੇਮਾ ਨਾਲ, ਠੀਕ ਆ, ਆਪਸ਼ਨ ਸੀ। ਅਗਲਾ ਪ੍ਰਸ਼ਨ ਇੰਡੀਅਨ ਜੀਓਗ੍ਰਾਫੀ ਦਾ, ਭਾਰਤ ਦੇ ਪੱਛਮੀ ਹਿੱਸੇ ਵਿੱਚ ਕਿਹੜਾ ਰੇਗਿਸਤਾਨ ਸਥਿਤ ਹੈ? ਪੱਛਮੀ ਹਿੱਸੇ ਵਿੱਚ ਕਿਹੜਾ ਰੇਗਿਸਤਾਨ ਸਥਿਤ ਹੈ? ਬਹੁਤ ਹੀ ਆਸਾਨ ਸਵਾਲ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਥਾਰ ਡੈਜ਼ਰਟ, ਜਿਹਨੂੰ ਕਹਿੰਦੇ ਥਾਰ ਰੇਗਿਸਤਾਨ। ਅਗਲਾ ਪ੍ਰਸ਼ਨ ਸਪੋਰਟਸ ਦਾ ਆ ਗਿਆ, ਭਾਰਤ ਦਾ ਰਾਸ਼ਟਰੀ ਖੇਡ ਕੀ ਹੈ? ਦੱਸੋ ਭਾਰਤ ਦੀ ਰਾਸ਼ਟਰੀ ਖੇਡ ਕੀ ਹੈ? ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਤੁਸੀਂ ਦੱਸਿਆ ਕਰੋ, ਠੀਕ ਆ, ਉੱਤਰ। ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਹਾਕੀ, ਠੀਕ ਆ। ਤੁਸੀਂ ਸਾਰਿਆਂ ਨੇ ਲਾਸਟ 'ਚ ਜ਼ਰੂਰ ਦੱਸਣਾ ਤੁਹਾਡੇ ਕਿੰਨੇ ਨੰਬਰ ਬਣੇ ਇਸ ਮੌਕ ਟੈਸਟ 'ਚ। ਪੰਜਾਬ ਹਿਸਟਰੀ ਕਲਚਰ ਦਾ ਪ੍ਰਸ਼ਨ ਅਗਲਾ ਆ ਗਿਆ, ਪਹਿਲੇ ਸਿੱਖ ਗੁਰੂ ਕੌਣ ਸਨ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਗੁਰੂ ਨਾਨਕ ਦੇਵ ਜੀ। ਤੁਹਾਨੂੰ ਸਭ ਨੂੰ ਪਤਾ ਹੀ ਹੈਗਾ, ਬਹੁਤ ਹੀ ਸੌਖਾ ਸਵਾਲ ਸੀ। ਪੋਲਿਟੀ ਦਾ ਅਗਲਾ ਪ੍ਰਸ਼ਨ ਹੈਗਾ, ਭਾਰਤ ਵਿੱਚ ਰਾਜ ਸਰਕਾਰ ਦਾ ਮੁਖੀ ਕੌਣ ਹੁੰਦਾ ਹੈ? ਰਾਜ ਸਰਕਾਰ ਦਾ ਮੁਖੀ ਕੌਣ ਹੁੰਦਾ ਹੈ ਭਾਰਤ ਵਿੱਚ? ਤੇ ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਚੀਫ ਮਿਨਿਸਟਰ, ਮੁੱਖ ਮੰਤਰੀ ਜਿਸ ਨੂੰ ਕਿਹਾ ਜਾਂਦਾ ਹੈ। ਪ੍ਰਸ਼ਨ 47ਵਾਂ, ਪਲਾਸੀ ਦੀ ਲੜਾਈ ਕਿਸ ਸਾਲ ਲੜੀ ਗਈ ਸੀ? 1757 ਦੇ ਵਿੱਚ, ਠੀਕ ਆ, ਆਪਸ਼ਨ ਏ ਕਰੈਕਟ ਆ। ਅਗਲਾ ਪ੍ਰਸ਼ਨ 48ਵਾਂ, ਵਿੱਤੀ ਘਾਟਾ ਦਾ ਕੀ ਅਰਥ ਹੈ? ਫਿਸਕਲ ਡੈਫੀਸਿਟ ਦਾ ਕੀ ਅਰਥ ਹੈ? ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਜਦੋਂ ਸਰਕਾਰੀ ਖਰਚਾ ਇਸ ਦੀ ਆਮਦਨ ਤੋਂ ਵੱਧ ਜਾਂਦਾ ਹੈ। ਸਰਕਾਰੀ ਖਰਚਾ ਜਦੋਂ ਆਮਦਨ ਤੋਂ ਵੱਧ ਜਾਵੇ, ਠੀਕ ਆ, ਸਰਕਾਰੀ, ਤਾਂ ਉਸ ਨੂੰ ਫਿਸਕਲ ਡੈਫੀਸਿਟ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ 49ਵਾਂ ਸਾਇੰਸ ਐਂਡ ਟੈਕਨੋਲੋਜੀ ਦਾ ਆ ਗਿਆ, ਭਾਰਤੀ ਪੁਲਾੜ ਪ੍ਰੋਗਰਾਮ ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਵਿਕਰਮ ਸਾਰਾਭਾਈ ਨੂੰ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ 50ਵਾਂ, ਮਾਡਰਨ ਹਿਸਟਰੀ ਦਾ ਪ੍ਰਸ਼ਨ, ਆਜ਼ਾਦ ਹਿੰਦ ਫੌਜ ਭਾਰਤੀ ਰਾਸ਼ਟਰੀ ਸੈਨਾ ਦੀ ਸਥਾਪਨਾ ਕਿਸ ਨੇ ਕੀਤੀ ਸੀ? ਇਸ ਸਵਾਲ ਦਾ ਉੱਤਰ ਸੁਭਾਸ਼ ਚੰਦਰ ਬੋਸ ਜੀ ਨੇ। ਪ੍ਰਸ਼ਨ ਅਗਲਾ 51, ਪੋਲਿਟੀ ਇਸ਼ੂਜ਼ ਦਾ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਮੌਲਿਕ ਅਧਿਕਾਰਾਂ ਨਾਲ ਸੰਬੰਧ ਰੱਖਦਾ ਹੈ? ਬਹੁਤ ਹੀ ਸੌਖਾ ਸਵਾਲ। ਇਸ ਸਵਾਲ ਦਾ ਉੱਤਰ 12 ਤੋਂ 35 ਆਰਟੀਕਲ ਹੈ ਜਿਹੜੇ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਰੱਖਦੇ ਆ। ਤੇ ਅਗਲਾ ਪ੍ਰਸ਼ਨ ਆ ਗਿਆ ਇਨਵਾਇਰਨਮੈਂਟ ਦਾ, ਤੇਜ਼ਾਬੀ ਵਰਖਾ ਵਾਯੂਮੰਡਲ ਵਿੱਚ ਕਿਹੜੀਆਂ ਗੈਸਾਂ ਦੇ ਨਿਕਾਸ ਕਾਰਨ ਹੁੰਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਸਲਫਰ ਡਾਈਆਕਸਾਈਡ ਤੇ ਨਾਈਟ੍ਰੋਜਨ ਆਕਸਾਈਡਸ ਨਾਲ, ਠੀਕ ਆ। ਤੇ ਅਗਲਾ ਪ੍ਰਸ਼ਨ ਹੈ ਕਿ GST ਦਾ ਪੂਰਾ ਰੂਪ ਕੀ ਹੈ? ਬਹੁਤ ਹੀ ਸੌਖਾ ਸਵਾਲ ਆ। GST ਦਾ ਪੂਰਾ ਰੂਪ Goods and Service Tax, option B ਸਹੀ ਆ। ਅਗਲਾ ਪ੍ਰਸ਼ਨ 54ਵਾਂ ਸਾਇੰਸ ਐਂਡ ਟੈਕਨੋਲੋਜੀ ਦਾ ਪ੍ਰਸ਼ਨ, ਦਬਾਅ ਦੀ ਇਕਾਈ ਕੀ ਹੈ? Unit of pressure is, pressure the unit ਕੀ ਹੈ? ਆਪਸ਼ਨ ਬੀ ਇਸ ਦਾ ਉੱਤਰ ਆ, ਪਾਸਕਲ।
ਠੀਕ ਆ। ਤੇ ਦੋਸਤੋ, ਅੱਜ ਇੱਥੇ ਮੌਕ ਟੈਸਟ ਤੁਹਾਡਾ ਸਮਾਪਤ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣਾ ਨੰਬਰ ਹੈਗਾ 9888743699, 9888743689, ਤੇ ਆਪਣਾ ਟੈਲੀਗ੍ਰਾਮ Nokri Guru ਜੁਆਇਨ ਕਰ ਲਓ, ਠੀਕ ਆ। ਤੇ ਆਪਣੇ WhatsApp number 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਆਪਣੀ ਐਪ ਹੈਗੀ Nokri Guru, ਉਹ ਵੀ ਡਾਊਨਲੋਡ ਕਰ ਲਓ ਪਲੇ ਸਟੋਰ ਤੋਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।